ਅਗਲੇ ਥਣਾਂ ਦੀ ਚਵਾਈ ਚੱਲਦੀ ਆ, ਡਿਟੇਲ ਸਾਰੀ ਆ ਵੀਡੀਓ ਦੇ ਵਿੱਚ। ਸੋਚਿਆ ਮੈਂ ਸਟਾਰਟਿੰਗ ਦੇ ਵਿੱਚ ਤੁਹਾਡੇ ਨਾਲ ਵੀਡੀਓ ਲਾਵਾਂ। ਆਹ ਅਗਲੇ ਥਣਾਂ ਦਾ ਦੁੱਧ ਆ ਹਨਾ ਵੀਰੇ?
ਹਾਂਜੀ।
ਯਾਰ ਕਿਆ ਬਾਤ ਆ ਯਾਰ, ਗਾੜੀ ਬਹੁਤ ਚੰਗੀ ਬਾਈ ਮੈਂਹ ਦੀ। ਮਾੜੀ ਮੈਂਹ ਜਿੰਨਾ ਤਾਂ ਗਾੜੀ 'ਚ ਹੀ ਦੁੱਧ ਆ।
2.5 ਕਿਲੋ ਗਾੜੀ ਆ।
ਹਨਾ, ਤਿੰਨ ਹੀ ਹੋਊ। ਟਾਈਮ ਥੋੜਾ ਲੇਟ ਆ, ਢਾਈ ਦਾ ਪੱਕੀ ਆ।
2.5 ਕਿਲੋ ਪੱਕੀ ਆ ਤੇ ਦੁੱਧ ਵੀ ਦੇਣਾ ਮੈਂ 20 ਕਿਲੋ।
ਦੇ ਦੂਗੀ ਫਿਰ, ਜਿਹਦੀ ਗਾੜੀ ਇੰਨੀ ਆ।
20 ਕਿਲੋ ਦੁੱਧ ਦੇ ਦੂਗੀ।
ਚਵਾਈ ਜਿੰਨਾ ਅੰਗੂਠਾ ਮੋਟਾ ਉਨੀ ਚਵਾਈ ਮੋਟੀ ਜੇ।
ਵਾਕਿਆ ਹੀ ਹਨਾ, ਆਉਂਦੀ ਚੀਚੀ ਵਰਗੀ ਧਾਰ ਬਾਲਟੀ ਤਾਂਹ ਨੂੰ।
ਬਾਲਟੀ ਤਾਂਹ ਨੂੰ ਆਉਂਦੀ 1 ਮਿੰਟ ਚ।
ਵਿਆਹ ਕਿਆ ਬਾਤ ਆ, ਇਹੋ ਜਿਹੀਆਂ ਦਾ ਭਰ ਦੂ ਤਿੰਨ ਇਹ। ਨਹੀਂ ਠੀਕ ਆ ਯਾਰ, ਬਹੁਤ ਨਜ਼ਾਰਾ ਚਵਾਈ ਆ, ਕੀ ਕਹਿਣੇ ਆ ਜੱਟਾ। ਆ ਵੇਖੋ ਸੱਜਣੋ, ਇੱਕ ਭਰਤੀ, ਦੂਜੀ ਲਾਤੀ ਇਹਦਾ ਕਰਮ ਵਾਲੀ ਨੇ ਨਾ, ਅਗਲੇ ਥਣਾਂ 'ਚ ਹੀ ਨੇੜੇ ਲੈ ਆਂਦੀ ਸੀ। ਬੜੀ ਝੋਟੀ ਦੁੱਧ ਨੂੰ ਖਰੀ ਆ, ਬਾਕੀ ਸੂਈ ਸਵਾਈ ਆ, ਤੁਸੀਂ ਚੋ ਲੈਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਕਪੂਰ ਡੇਅਰੀ ਫਾਰਮ ਵਾਲੇ ਸੱਜਣਾ ਕੋਲੇ ਪਹੁੰਚੇ ਆ। ਸਵੇਰ ਦੇ ਟਾਈਮ ਹੀ ਸੱਜਣੋ ਐਨੀਮਲ ਵਿਖਾ ਦਨੇ ਤੁਹਾਨੂੰ, ਮੰਨ ਕੇ ਚੱਲੋ ਵੀ 7-8 ਨਗ ਤੇ ਜਿਹੜੇ ਸਾਰੇ ਹੀ ਇੱਥੇ ਸੂਏ ਸਵਾਏ ਪਸ਼ੂ ਹੁੰਦੇ ਆ। ਗੱਲਾਂ ਬਾਤਾਂ ਹੋਈਆਂ ਵੀ ਸੱਜਣੋ, ਜਿੰਨਾ ਦੁੱਧ ਦੱਸਿਆ ਜਾਂਦਾ ਤੇ ਵੀਰ ਹਰੀ ਕਹਿੰਦੇ ਵੀ ਓਨਾ ਤੁਸੀਂ ਚੋ ਕੇ ਲਿਜਾਇਓ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਵਿੱਚ ਨੀਲੀ ਰਾਵੀ ਦੀਆਂ ਮਈਆਂ ਸੂਈਆਂ ਸਵਾਈਆਂ ਤੇ ਮੋਹਰਾ ਦੇ ਟੌਪ ਦੇ ਨਗੀਨੇ, ਪਿੱਠ ਪੁੜੇ ਵਾਲੇ ਪੱਖ ਤੋਂ ਸੱਜਣੋ, ਕੱਦ ਕਾਠ ਵਾਲੇ ਤੋਂ ਲੇਵੇ ਭਾਂਡੇ ਤੁਹਾਨੂੰ ਚੈੱਕ ਕਰਾ ਦਨੇ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਤਾ ਨਾ ਸੱਜਣੋ, ਸਵੇਰ ਦਾ ਟਾਈਮ ਆ ਤੇ ਚਵਾਈ ਹਜੇ ਹੋਣ ਵਾਲੀ ਆ। ਟਾਈਮ ਵੀ ਨੋਟ ਕਰਾ ਦਿੰਦਾ ਪਹਿਲੀਆਂ ਦੇ ਵਿੱਚ ਹੀ ਤੁਹਾਨੂੰ, ਉਸ ਹਿਸਾਬ ਨਾਲ ਗੈਸ ਲਾ ਲਿਓ ਤੇ ਕਿੰਨੇ ਕੁ ਲੇਟ ਆ। ਕਰਾਈ ਵੀਰੇ ਟਾਈਮ ਚੈੱਕ ਮੇਰਾ ਭਰਾ। ਲਓ ਵੀ ਸੱਜਣੋ, ਆਹ ਚੈੱਕ ਕਰ ਲਓ, 8:12 ਦਾ ਸਮਾਂ ਜਦੋਂ ਵੀਡੀਓ ਬਣਾ ਰਹੇ ਆ। ਤੇ ਆਜੋ ਸ਼ੁਰੂ ਕਰਦੇ ਆ ਆਪਾਂ ਕਰਮਾਂ ਵਾਲੀ ਮੋਹਰਾ ਦੀ ਟੌਪ ਦੀ ਝੋਟੀ ਤੋਂ। ਉਸ ਤੋਂ ਬਾਅਦ ਨੀਲੀ ਰਾਵੀ ਦੀ ਸੂਈ ਮੈਂਹ ਥੱਲੇ ਬੜਾ ਚੰਗਾ ਦੁੱਧ ਦੱਸਿਆ, ਸਾਰੀਆਂ ਮਈਆਂ ਥੱਲੇ ਸੱਜਣੋ ਚੰਗਾ ਦੁੱਧ ਆ। ਬਾਕੀ ਕਿੰਨਾ ਕਿੰਨਾ ਉਹ ਡਿਟੇਲ ਆਪਾਂ ਸਾਰੀ ਲੈ ਲਈ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਜੀ?
ਬਲਵਿੰਦਰ ਕੁਮਾਰ।
ਬਲਵਿੰਦਰ ਕੁਮਾਰ। ਤੇ ਐਡਰੈਸ ਆਪਣਾ ਇੱਥੋਂ ਦਾ ਪ੍ਰੋਪਰ, ਕਿਸੇ ਨੇ ਆਉਣਾ, ਕਿਹੜੀ 100 ਫੁੱਟੀ ਰੋਡ?
100 ਫੁੱਟੀ ਰੋਡ, ਪ੍ਰੀਤਮ ਨਗਰ, ਮੇਨ ਬਾਜ਼ਾਰ, ਸੀਤਾਰਾਮ ਦਾ ਮੰਦਿਰ।
ਸੀਤਾਰਾਮ ਦਾ ਮੰਦਿਰ ਨੇੜੇ, 100 ਫੁੱਟੀ ਰੋਡ, ਪ੍ਰਤਾਪ ਨਗਰ, ਪ੍ਰੀਤਮ ਨਗਰ, ਸੌਰੀ ਸੱਜਣੋ, ਪ੍ਰੀਤਮ ਨਗਰ।
ਮੇਨ ਬਾਜ਼ਾਰ। ਨਹੀਂ, ਪ੍ਰੀਤਮ ਨਗਰ। ਪ੍ਰੀਤਮ ਨਗਰ।
ਓਕੇ, ਤੇ ਆਪਣਾ ਮੋਬਾਈਲ ਨੰਬਰ ਜੀ?
98158 12026।
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। Kapoor dairy farm.
Kapoor dairy farm.
ਤੇ ਆਪਣੇ ਕੋਲੇ ਮਈਆਂ ਸਾਰੀਆਂ ਸੂਈਆਂ ਸਵਾਈਆਂ ਵੀ 6 ਜਾਂ ਐਨੀ ਅੱਜ ਮਈਆਂ ਆਪਾਂ ਵਿਖਾਉਣੀਆਂ।
ਸੂਈਆਂ ਸਵਾਈਆਂ ਸਾਰੀਆਂ, ਛੇ ਨਗ ਆਪਣੇ ਕੋਲ। ਛੇ ਨਗ।
ਹਾਂਜੀ, ਤੇ ਛੀਏ ਸੂਈਆਂ ਦੁੱਧ ਤੇ।
ਸੂਈਆਂ ਸਵਾਈਆਂ ਸਾਰੀਆਂ ਦੁੱਧ ਤੇ।
ਠੀਕ ਆ।
ਦੁੱਧ।
ਤੇ ਜੇ ਆਪਾਂ ਗੱਲ ਕਰੀਏ ਤਾਂ ਆਹ ਝੋਟੀ ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਜੇ।
ਲਓ ਵੀ ਸੱਜਣੋ, ਦੂਜਾ ਸੂਆ ਸੂਈ ਆ। ਤੇ ਮਹਾਰਾਜ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ।
6 ਦਿਨਾਂ ਦੀ ਸੂਈ ਆ।
6 ਦਿਨਾਂ ਦਾ ਬੱਚਾ।
ਠੀਕ ਆ,
ਆ ਕੱਟੀ ਆ ਨਾ ਮਗਰ।
ਕੱਟਾ ਹੋਣਾ।
ਚੈੱਕ ਕਰ ਲਓ। ਵੇਖਿਓ ਸੱਜਣੋ ਜਦੋਂ ਤੁਰਦੀ ਮੈਂਹ ਨੇ, ਕਿਉਂਕਿ ਦੁੱਧ ਬਹੁਤ ਚੰਗਾ।
ਕੱਟਾ ਕੱਟਾ ਕੱਟਾ।
ਬੱਚਾ ਇਹਦੇ ਕੋਲੇ ਕੱਟਾ ਆ ਗਿਆ। ਤੇ 6 ਦਿਨਾਂ ਦੀ ਸੂਈ, ਪਹਿਲਣ ਝੋਟੀ ਨੇ ਕਿੰਨਾ ਦੁੱਧ ਚੋਇਆ ਜੀ? ਇਹਦੇ ਮਾਲਕਾਂ ਤੋਂ ਪੁੱਛ।
ਪਹਿਲਾਂ ਨੇ 16 ਕਿਲੋ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਪਲੂਣ ਝੋਟੀ ਨੇ 16 ਕਿਲੋ ਦੁੱਧ ਦਿੱਤਾ।
16 ਕਿਲੋ।
ਬਈ ਦਿੱਤਾ ਵੀ ਹੋਊ।
ਹੁਣ ਇਸ ਟਾਈਮ 5 ਦਿਨ ਦੀ ਸੂਈ ਆ, 6 ਦਿਨ ਦੀ, ਤੇ 15 ਕਿਲੋ ਤਿਆਰ ਹੀ ਹੈਗਾ, 16 ਕਿਲੋ।
5-6 ਦਿਨਾਂ ਦੀ ਸੂਈ ਥੱਲੇ 15 ਕਿਲੋ ਦੁੱਧ ਤਿਆਰ ਆ।
ਤਿਆਰ, ਦੋ ਟਾਈਮ ਚੋ ਕੇ ਲੈ ਕੇ ਜਾਵੇ ਕੋਈ।
ਐਨ ਅਗਲਾ ਹਨਾ, ਤੇ ਕਰਮ ਵਾਲੀ ਦੁੱਧ ਲਾ ਦੂ 20 ਨੂੰ ਹੱਥ
ਹਾਂ, 15 ਕਿਲੋ। ਹਾਂ, 20 ਤੇ 20 ਪਲੱਸ ਦਊਗੀ।
ਦੇਣਾ ਚਾਹੀਦਾ ਹਨਾ।
ਹਾਂ, ਦੇਣਾ ਚਾਹੀਦਾ।
ਤੇ ਬੱਚਾ ਲਾ ਗਈ ਬੱਲਾ।
ਹਾਂਜੀ ਹਾਂਜੀ, ਬੱਚਾ ਬੱਲਾ।
ਵੀਰੇ ਕੱਢੀਏ ਹਾਂ ਝੋਟੀ ਬਾਹਰ, ਆਪਾਂ ਕਰਾਈਏ ਆਪਣੇ ਭੈਣਾਂ ਭਰਾਵਾਂ ਨੂੰ ਦਰਸ਼ਨ।
ਚਲੋ ਜੀ।
ਲਓ ਵੀ ਸੱਜਣੋ, ਗੁਰੂਆਂ ਦੀ ਨਗਰੀ ਵਿੱਚੋਂ ਤੁਹਾਨੂੰ ਟੌਪ ਦੇ ਜਾਨਵਰ ਵਿਖਾਉਣ ਲੱਗਿਆ। ਫੇਸ ਕੁਆਲਿਟੀ ਅੱਜ ਤੁਹਾਨੂੰ ਮੈਂ ਬਾਹਰ ਲਿਆ ਕੇ ਚੈੱਕ ਕਰਾਉਂਗਾ। ਸਿੰਗ ਕੀ ਕਹਿਣੇ ਲੱਗਾ ਹੋਇਆ ਝੋਟੀ ਨੂੰ, ਪਿੱਠ ਪੁੜਾ, ਲੇਵਾ ਭਾਂਡਾ, ਹਰ ਪੱਖ ਤੋਂ ਓਕੇ ਰਿਪੋਰਟ ਜਿਹਨੂੰ ਕਹਿੰਦੀ ਨਾ ਦੁਨੀਆ, ਉਹ ਚੀਜ਼ ਆ।
ਲੈ ਲੈ।
ਸਾਰੀਆਂ ਮਈਆਂ ਨਹੀਂ ਬਾਹਰ ਕੱਢਾਂਗੇ, ਜਿਹੜੀਆਂ ਜਿਹੜੀਆਂ ਦਿਲ ਲੱਗ ਗਈਆਂ ਉਹ ਤੁਹਾਨੂੰ ਮੈਂ ਬਾਹਰ ਚਲਾ ਕੇ ਵਿਖਾਊਂਗਾ, ਕਿਉਂਕਿ ਇੱਥੇ ਤਸੱਲੀ ਹੋਣੀ ਆ ਸੱਜਣੋ ਤੁਹਾਡੀ, ਉੱਥੇ ਥੋੜੀ ਜਿਹੀ ਜਗ੍ਹਾ ਦੀ ਹਨੇਰਾ। ਵੇਖੋ ਤੁਰਦੀ ਝੋਟੀ ਫਿਰਦੀ ਨਾ ਐ ਜਿਵੇਂ ਮੰਡੀ 'ਚ ਹੁੰਦੀ ਆ। ਘੁਮਾ ਲਓ ਸ਼ਾਹ ਜੀ, ਵੇਖਿਓ ਕੁਆਲਿਟੀ, ਫੇਸ ਕੁਆਲਿਟੀ, ਕਿਆ ਬਾਤਾਂ। ਵੇਖੋ ਸੱਜਣੋ, ਲੇਵਾ ਗਾਂ ਨੂੰ ਵੀ ਬਹੁਤ ਹੀ ਚੰਗਾ ਕਰਮ ਵਾਲੀ ਦਾ। ਵੇਖੋ ਤੇ ਕੱਦ ਵੀਰ ਦੇ ਤੋਂ ਅੰਦਾਜ਼ਾ ਲਾਇਓ, ਬੱਚੇ ਦਾ ਕਰਕੇ ਥੋੜੀ ਜੀ ਕਾਹਲੀ ਕਰਕੇ ਗਈ ਆ ਬੱਚੇ ਤੇ ਕਰਮਾਂ ਵਾਲੀ। ਤੇ 15 ਕਿਲੋ ਦੁੱਧ ਸੱਜਣੋ ਤਿਆਰ ਆ। ਦੂਜਾ ਸੂਆ ਝੋਟੀ, ਮਗਰ ਕੱਟਾ, 5-6 ਦਿਨਾਂ ਦੀ ਸੂਈ, ਗਿੱਲੀ ਜਮਾਂ ਹੀ। ਕਿਆ ਬਾਤਾਂ ਕਹਿ ਦਈਏ ਤਾਂ ਕੋਈ ਦੋ ਰਾਇ ਨਹੀਂ। ਤੇ ਸ਼ਾਹ ਜੀ, ਇਹਦਾ ਫਿਰ ਜਿਹੜੀ ਆਪਾਂ ਝੋਟੀ ਚਲਾ ਕੇ ਵਿਖਾਤੀ, ਤੇ ਚੋਣ ਚਾਣ ਦੀ ਇੱਕ ਨੰਬਰ ਆ ਨਾ, 100 ਦੀ 100, ਥਣਾ ਥੁਣਾ ਲੋ, ਨਾੜ ਭੂਰ ਛੱਟਾ 100 ਦੀ 100।
ਹਾਂਜੀ। ਚਵਾਈ ਬੁੱਲ 2.5 ਕਿਲੋ, 2.5 ਕਿਲੋ। ਵਧੀਆ ਵਧੀਆ, ਫਸਟ ਕਲਾਸ। 100 ਦੇ 100।
ਤੇ ਇਹਦਾ ਰੇਟ ਫਿਰ ਆਪਾਂ ਕੀ ਰੱਖਾਂਗੇ? ਨਾ ਪੁੱਤ, ਕਿਉਂ ਸ਼ਾਹ ਜੀ?
ਮੁੱਲ ਜੋ ਮਰਜ਼ੀ ਕਰਾ ਲਓ, ਮੁੱਲ ਦੋ ਵੀ ਮੰਗੀ ਜਾਂਦੇ ਆ, ਇੱਕ 90 ਮੰਗੀ ਜਾਂਦੇ, ਇੱਕ 70 ਦੀ ਦੇਣੀ ਆ, 500 ਛੋੜ ਹੋਊਗੀ ਬਸ।
ਹਾਂਜੀ, 1,70,000 ਦੀ ਦੇਣੀ ਆ, ਜਿਹਦੇ ਚੋਂ ਛੂਟ ਛੱਪਾ।
ਬਸ 500 ਛੋੜ, ਹਾਂ 500 ਛੋੜ ਬਸ, ਉਹ ਚਲੋ ਮਾਨਤਾਨ ਹੋ ਜਾਊਗਾ।
ਚਲੋ ਕੋਈ 500 ਕਰਾ ਲੇ, ਕੋਈ 1000 ਕਰਾ ਲੇ, ਉਹਦਾ ਮੌਕੇ ਤੇ ਜਿੱਦਾਂ ਦੀ ਸੈਟਿੰਗ ਹੋਊਗੀ। ਤੇ ਬਾਕੀ ਝੋਟੀ 20 ਕਿਲੋ ਵਾਲੀ ਆ।
ਹਾਂ ਜੀ, 20 ਕਿਲੋ ਵਾਲੀ ਪਹਿਲੇ ਸੂਏ 16 ਕਿਲੋ ਦਿੱਤਾ, ਦੂਜਾ ਸੂਆ ਜੀ, ਰੁਪਈਏ ਲੱਗ ਕੇ ਆਈ ਹੈ।
ਕਿਆ ਬਾਤਾਂ, ਗਾਂਹ ਵੀ ਰੁਪਈਏ ਲਾ ਕੇ ਆਈ ਆ, ਜਿਹਨੇ ਸਾਂਭ ਕੇ ਐਡੀ ਕੀਤੀ ਆ ਹਨਾ, ਦੁੱਖ ਤੋੜੇ ਪਏ ਆ।
ਮੈਂ ਕਹਿੰਦਾ ਕੋਈ ਚਵਾਈ ਬਹੁਤ ਜ਼ਿਆਦਾ
ਬੜੀ ਚੌੜੀ ਆ ਸੱਜਣੋ, 2 ਫੁੱਟ ਚੌੜੀ ਆ, ਉਤੋਂ ਕੋਈ ਕਹਿਣ ਵਾਲੀ ਗੱਲ ਨਹੀਂ।
ਚਵਾਈ ਵੀ ਓਕੇ ਆ।
ਹੱਥ ਧਰਾ ਇੱਕ ਵੀ ਨਹੀਂ।
ਹਾਂ ਨਾ, ਮੈਂ ਕਹਿੰਦਾ ਗੱਲ ਹੀ ਨਹੀਂ ਕੋਈ ਕਰਨੀ ਵਾਲੀ।
ਤੇ ਆਹ ਕਿਹੜਾ ਸੂਆ ਆ ਗਈ ਨੀਲੀ ਰਾਵੀ ਦੀ?
ਇਹ ਦੂਜਾ ਸੂਆ ਜੀ ਨੀਲੀ ਰਾਵੀ ਦੀ।
ਦੂਜਾ ਸੂਆ, ਇਹ ਵੀ ਕਰਮਾਂ ਵਾਲੀ।
ਹਾਂਜੀ, ਆਹ ਜਿਹੜਾ ਬੱਚਾ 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 ਵੀ ਕੱਟਾ ਨੀਲੀ ਰਾਵੀ ਦਾ ਜੀ, ਕੱਟੀ ਕੱਟੀ ਆ, ਕੱਟੀ ਆ ਨੀਲੀ ਰਾਵੀ ਦੀ, ਕੱਟੀ ਵੀ ਨੀਲੀ ਰਾਵੀ ਦੀ।
ਇਹਦੇ ਕੋਲੇ ਕੱਟਾ ਕਿ ਕੱਟੀ? ਇਹਦੇ ਕੋਲੇ ਕੱਟੀ। ਕੱਟੀ ਵੇਖੋ ਕਿਆ ਬਾਤ ਵਾਲੀ ਇਹਦੇ ਮਗਰ। ਤੇ ਨਾੜਾਂ ਨੂੜਾਂ ਬੜੀਆਂ ਲੇਵੇ ਦੇ ਕਰਮਾਂ ਵਾਲੀ ਦੇ, ਵੇਖਿਓ ਕਿਆ ਬਾਤਾਂ। ਦੂਜਾ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਆ ਸ਼ਾਹ ਜੀ?
ਸੂਈ ਨੂੰ ਅੱਜ ਛੇਵਾਂ ਦਿਨ ਆ, 5-6 ਦਿਨ ਹੋਏ।
ਇਹਨੂੰ ਵੀ 5-6 ਦਿਨ ਹੀ ਹੋਏ ਆ। ਓਕੇ, ਤੇ ਇਹਦੇ ਕੋਲੇ ਜਿਹੜਾ ਦੁੱਧ ਹੁਣ ਕਿੰਨਾ?
ਦੁੱਧ ਇਹਦੇ ਥੱਲੇ ਇਸ ਟਾਈਮ 11 ਕਿਲੋ ਆ ਜੀ, 11 ਕਿਲੋ।
11 ਕਿਲੋ ਤੱਕੜੀ ਵਾਲਾ।
ਹਾਂ, ਜਿਹੜਾ ਸਹੀ ਹੋਵੇ ਉਹ ਦੱਸਾਂਗੇ, ਐਵੇਂ 13 14 ਕਿਲੋ ਕਹੀਏ ਫਾਇਦਾ ਕੋਈ ਨਹੀਂ।
ਨਹੀਂ ਨਹੀਂ ਸਿਆਣੀ ਆ, ਝੱਗ ਵਾਲਾ ਨਹੀਂ, ਇਹ ਕੰਡੇ ਵਾਲਾ ਦੁੱਧ ਆ।
ਹਾਂ, ਅਸੀਂ ਜਿਹੜਾ ਆਪਣੇ ਘਰੇ ਚੋਂਦੇ ਉਹਦਾ ਰੇਟ ਤੁਹਾਨੂੰ ਕਹਿੰਦੇ ਆ।
ਨਹੀਂ ਠੀਕ ਆ ਵੀਰ, ਲਿਆ ਬਾਹਰ ਇਹਨੂੰ। ਸੱਜਣੋ ਦੂਜਾ ਸੂਆ, ਮਗਰ ਕੱਟੀ, 5-6 ਦਿਨਾਂ ਦੀ ਸੂਈ ਤੇ 11 ਦੁੱਧ ਕਰਮਾਂ ਵਾਲੀ ਕੋਲੇ ਹੁਣ ਤਿਆਰ ਆ। ਇਹਨੇ ਪਹਿਲਾਂ ਨੇ ਸ਼ਾਹ ਜੀ ਦੁੱਧ ਕਿੰਨਾ ਕੁ ਦਿੱਤਾ?
ਪਹਿਲਾਂ ਨੇ 12 ਕਿਲੋ
12 ਕਿਲੋ ਦੁੱਧ ਦਿੱਤਾ ਇਹਨੇ ਪਹਿਲਣ ਨੇ।
ਪਹਿਲੇ।
ਨੀਲੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਸੱਜਣੋ। ਵੇਖਿਓ ਸੂਲ 'ਚ ਵੀ ਨਿਸ਼ਾਨ, ਕਿਆ ਬਾਤਾਂ। ਇਹ ਵੀ ਬਾਹਰ ਕੱਢਾਂਗੇ, ਕਰੋ ਚੈੱਕ ਇੱਥੋਂ। ਇਹ ਇੱਥੋਂ ਵੇਖਿਓ ਹੁਣ ਮੈਂਹ ਦੀ ਸਾਰੇ ਅੰਗਾਂ ਤੋਂ ਤੁਹਾਡੀ ਤਸੱਲੀ। ਘੁਮਾ ਲਓ, ਘੁਮਾ ਲਓ ਸ਼ਾਹ ਜੀ, ਕੋਈ ਗੱਲ।
ਆਉਂਦਾ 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 ਚਲਾ ਜਾ।
ਵੇਖਿਓ ਸੱਜਣੋ ਤੁਰਦੀ ਮੈਂਹ ਦਾ ਲੇਵਾ ਭਾਂਡਾ, ਚਵਾਈ ਚੁਈ ਤਾਂ ਬਾਊ ਜੀ ਇੱਕ ਨੰਬਰ ਹਨਾ,
ਇੱਕ ਨੰਬਰ, ਇੱਕ ਨੰਬਰ।
ਇੱਕ ਨੰਬਰ, ਕਿਉਂਕਿ ਥਣ ਚਵਾਈ ਵਾਲਾ ਸੱਜਣੋ। ਵੇਖਿਓ ਕਿਆ ਬਾਤਾਂ ਨਾ, ਕੱਦ ਬਹੁਤ ਚੰਗਾ, ਵੇਲ ਬਹੁਤ ਚੰਗੀ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਤੇ ਮਗਰ ਕੱਟੀ। ਜੇ ਚੰਗੀ ਮੈਂਹ ਭਾਲਦੇ ਸੀ ਨੀਲੀ ਰਾਵੀ ਦੀ ਤੇ ਕਰ ਲਿਓ ਕਨੈਕਟ, ਕਿਉਂਕਿ ਚੰਗੀ ਮੈਂਹ ਆ। ਤੇ ਦੁੱਧ ਪਹਿਲੇ ਨੇ ਕਿੰਨਾ ਦੁੱਧ ਦੱਸਿਆ ਇਹਦੇ ਮਾਲਕਾਂ ਨੇ?
12 ਕਿਲੋ।
12 ਕਿਲੋ। ਐਤਕੀ ਦੇ ਦੂ 13-14
ਹਾਂ, 13 14 ਕਿਲੋ ਵੀ ਸੂਈ ਨੂੰ ਪੰਜਵਾਂ ਦਿਨ ਹੀ, ਛੇਵਾਂ ਦਿਨ ਅੱਜ 11 ਤਿਆਰ ਵੀ ਹੈ।
ਤੇ 11 ਹੁਣ ਤਿਆਰ ਵੀ ਆ।
ਬੱਚਾ ਵੇਖ ਲਓ ਜੀ, ਕੱਟੀ ਮਿਲ ਰਿਹਾ, 5-6 ਦਿਨ ਦੀ ਸੂਈ।
ਹਾਂ ਬੱਚਾ ਤਾਜੇ, ਮਗਰ ਕੱਟੀ ਬੜੀ ਟੌਪ ਦੀ ਆ।
ਹਾਂ,
ਠੀਕ ਆ। ਤੇ ਇਹਦਾ ਰੇਟ ਸ਼ਾਹ ਜੀ?
ਮੁੱਲ ਜੋ ਮਰਜ਼ੀ ਕਰਾ ਲਓ, ਇੱਕ 20 ਕਰਾ ਲਓ, ਇੱਕ 15 ਕਰਾ ਲਓ, ਇੱਕ 10 ਦੀ ਦੇਵਾਂਗੇ, 500 ਛੋੜ,
1,10,000 ਦੀ, ਉਹ ਚ 500 ਛੋਟ।
500 ਛੋੜ, 500।
ਬਾਕੀ ਚਲੋ ਜਿਹੜਾ ਭੈਣ ਭਰਾ ਫੋਨ ਲਾਉਂਦਾ ਹਨਾ, ਤੇ ਮਾਨ ਤਨ ਕਰ ਦਿਆਂਗੇ ਜਿੰਨਾ ਉਹਨੂੰ।
ਹਾਂਜੀ ਹਾਂਜੀ ਹਾਂਜੀ, ਚਲੋ ਮਾਨਤਾਨ ਮਾੜਾ ਮੋਟਾ ਹੋ ਜਾਊਗਾ, ਕਰ ਦਾਂਗੇ।
ਮੈਂ ਇਹਨੂੰ ਨਾ ਭੀੜੀ ਕਰੀਏ ਆਪਾਂ ਵੀਰੇ, ਕਿਤੇ ਇਹ ਨਾ ਹੋਵੇ ਸਿੰਗ ਸੁੰਗ ਫਸਾ ਲਵੇ ਕਰਮਾਂ ਵਾਲੀ।
ਚਲੋ ਹਾਂ,
ਤੇ ਆਹ ਝੋਟੀ ਆਪਣੀ ਕਿਹੜਾ ਸੂਆ ਆ ਗਈ ਸ਼ਾਹ ਜੀ?
ਇਹ ਦੂਜਾ ਸੂਆ ਝੋਟੀ ਆ ਤੇ ਦੁੱਧ 16 ਕਿਲੋ ਤਿਆਰ ਆ।
ਦੂਜਾ ਸੂਆ। ਇਹਦੇ ਕੋਲੇ 16 ਕਿਲੋ ਦੁੱਧ ਤਿਆਰ ਆ।
16 ਕਿਲੋ
ਅੱਛਾ,
ਆ 16 15 ਦੀ ਗਰੰਟੀ, 15 ਕਿਲੋ ਦੋ ਟਾਈਮ ਚੋ ਕੇ ਲੈ
15 ਕਿਲੋ ਐਨ ਆਪਦਾ ਕੰਡਾ ਘਰੋਂ ਚੱਕੀ ਜਾਵੇ ਭਾਵਾਂ ਇਸ ਮੈਂਹ ਦੀ।
2 2.5 ਕਿਲੋ ਗਾੜ ਆ। ਹਾਂ, 2 2.5 ਕਿਲੋ ਗਾੜ ਆ।
ਕਿਆ ਬਾਤ, ਦੂਜਾ ਸੂਆ।
ਹਾਂ ਹਾਂਜੀ, ਆ ਜਾ।
ਇਹ ਕਿੰਨੇ ਦਿਨਾਂ ਦੀ ਸੂਈ ਹੈ ਜੀ?
9 ਦਿਨ ਹੋ ਗਏ ਅੱਜ।
ਇਹਨੂੰ 9 ਦਿਨ ਹੋ ਗਏ। ਬੱਚਾ ਇਹਦੇ ਕੋਲੇ ਵੇਖਿਆ ਕਿ ਨਹੀਂ?
ਮਗਰ ਬੱਚਾ ਕੱਟਾ ਆਇਆ ਮਗਰ ਇਹਦਾ
ਇਹਦੇ ਮਗਰ ਕੱਟਾ ਆ ਗਿਆ।
ਕੱਟਾ ਆਇਆ, ਬਾਈ ਚੁੱਕ ਜਾਂਦੀ ਉਹਦੇ ਨਾਲ।
ਅੱਛਾ ਠੀਕ ਆ। ਲਓ ਵੀ ਸੱਜਣੋ, ਬਹੁਤ ਚੰਗਾ ਦੁੱਧ ਆ ਕਰਮਾਂ ਵਾਲੀ ਕੋਲੇ, 15 ਤਿਆਰ ਆ, ਦੂਜਾ ਸੂਆ ਸੂਈ ਆ,
ਪਿਓਰ ਹਰਿਆਣੇ ਇਲਾਕੇ ਦੀ ਹੈ।
ਪਿਓਰ ਹਰਿਆਣੇ ਦੇ ਇਲਾਕੇ ਦੀ ਤੇ ਫਿਕਸ ਆਰਡਰ ਦੀ ਹੈ ਨਾ।
ਹਾਂ ਹਾਂ,
ਕਿਆ ਬਾਤਾਂ, ਵੇਖੋ ਤੁਰਦੀ ਦਾ ਲੇਵਾ ਭਾਂਡਾ। ਇਹ ਜਿਵੇਂ ਇੱਕ ਸਾਈਡ ਹੌਲੀ ਰੱਖਦੀ, ਚੋਣ ਚਾਣ ਦੀ ਇੱਕ ਨੰਬਰ ਆ ਨਾ।
ਇਹ ਚਵਾਈ ਸਾਈਡ ਹੈਗੀ ਆ, ਪਰ ਦੁੱਧ ਬਰਾਬਰ ਹੈ।
ਦੁੱਧ ਭਾਵਾਂ ਅਗਲਾ ਆ ਕੇ ਚੋਲੇ ਤੇ ਧਾਰ ਨਾ ਧਾਰ ਹੀ ਆ।
ਹਾਂ, ਇੱਕ ਧਾਰ ਦਾ ਫਰਕ ਹੋਵੇ।
ਠੀਕ ਆ, ਘੁਮਾ ਲਓ ਸ਼ਾਹ ਜੀ, ਘੁਮਾ ਲਓ। ਵੇਖਿਓ ਸੱਜਣੋ, ਕੱਦ ਕਾਠ ਬਹੁਤ ਚੰਗਾ, ਪਲੀ ਸਾਂਭੀ, ਚੰਗੇ ਵਜਨ ਵਾਲੀ ਝੋਟੀ, 15 ਦੁੱਧ ਆ ਜਿਹੜਾ ਇਸ ਵੇਲੇ 9 ਦਿਨਾਂ ਦੀ ਸੂਈ ਥੱਲੇ ਤਿਆਰ ਆ।
ਮੇਰੇ ਥਣ ਬਰਾਬਰ ਹੈ ਪੂਰੇ, ਪਸਮ ਕੇ ਪੂਰੇ ਬਰਾਬਰ ਹੈ ਥਣ।
ਕਿਵੇਂ ਵੀਰੇ? ਅੱਛਾ, ਜਦੋਂ ਪਸਮਾ ਕਰਦੀ ਆ ਉਦੋਂ ਐ ਕਿੱਲੇ ਠੋਕ ਜਾਂਦੀ ਹੈ।
ਹਾਂ ਹਾਂ ਹਾਂ, ਬਰਾਬਰ ਨਾਲ ਬਾਈ ਟੁੱਟ ਜਾਂਦੀ।
ਓਕੇ, ਬਾਕੀ ਐਨ ਇੱਕ ਰੰਗ ਕਾਲੀ, 15 ਕਿਲੋ ਦੁੱਧ।
ਦੁੱਧ 15 ਕਿਲੋ। ਉਹ ਕੱਢ ਬਾਹਰ ਝੋਟੀ ਦਾ।
ਤੇ ਇਹਦਾ ਰੇਟ ਸ਼ਾਹ ਜੀ?
ਇਹਦਾ ਰੇਟ ਹੈਗਾ ਜੇ ਮੁੱਲ ਭਾਵੇਂ 1.5 ਕਰਾ ਲਓ, ਭਾਵੇਂ 40 ਕਰਾ ਲਓ, 1.30 ਦੀ ਦੇਣੀ ਹੈ, 500 ਛੋੜ,
1.30 ਦੀ ਦੇਣੀ ਆ, 500 ਛੋੜ।
500 ਛੋੜ।
ਵੇਖੋ ਸੱਜਣੋ, ਕਿਆ ਬਾਤਾਂ, ਬਹੁਤ ਦੁੱਧ ਚੰਗਾ, 15 ਕਿਲੋ ਦੁੱਧ ਕੰਡੇ ਵਾਲਾ।
ਉਸ ਮਾਂ ਥਾਂ ਹੋਰ ਵੀ ਨਾ ਜਾਂਦੀ ਹੈ।
ਅੱਛਾ ਠੀਕ ਆ,
ਹਾਂ, ਲਾ ਬੱਚਾ ਲਾਣਾ ਦਈਏ,
ਆ ਕੇ ਐ
ਚੋਣ ਤਾਂ ਬੜਾ ਮੋਟਾ ਹੋਊਗਾ, ਲਾ ਦਿਓ ਕੋਈ।
ਮੈਂ ਬੱਚਾ ਲਾ ਦੇ, ਬੱਚਾ ਬਣਾ ਜਾ, ਬੱਚਾ ਲਾ
ਲਓ ਵੀ ਸੱਜਣੋ, ਥੋੜਾ ਜਿਹਾ ਜਿਹੜਾ ਆਪਾਂ ਨੂੰ ਸਾਈਡ ਦਾ ਡਾਟ ਲੱਗਿਆ, ਉਸੇ ਕਾਰਨ ਆਪਾਂ ਬੱਚਾ ਛਡਾਤਾ ਵੀ ਤੁਹਾਡੀ ਤਸੱਲੀ ਕਰਾ ਦਈਏ, ਕਿਉਂਕਿ ਪੈਸੇ ਖਰਚ ਕਰਨੇ ਆ। 15 ਕਿਲੋ ਦੁੱਧ ਤੱਕੜੀ ਦੇ ਰੱਖਦੀ ਆ, ਜਿਉਂਦੀ ਰਵੇ ਕਰਮ ਵਾਲੀ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ। ਇੰਨਾ ਦੁੱਧ ਮੂੰਹ ਨਾਲ ਕਹਿਣਾ ਸੌਖਾ ਹੁੰਦਾ ਸੱਜਣੋ, ਜਦੋਂ ਕੰਡੇ ਤੇ ਚੜਾਈਏ ਨਾ ਫੇਰ ਪਤਾ ਲੱਗਦਾ। ਸੱਜਣੋ, ਪਸਮਾ ਕਰ ਲਿਆ ਸੀ ਤੇ ਧਾਰਾਂ ਤੁਹਾਨੂੰ ਮੈਂ ਚੈੱਕ ਕਰਾਉਣਾ, ਕਿਉਂਕਿ ਥੋੜਾ ਜਿਹਾ ਨਾ ਸਾਈਡ ਦਾ ਆਪਾਂ ਨੂੰ ਡਾਟ ਲੱਗਿਆ ਸੀ ਤੇ ਵੀਰ ਹਰੀਆਂ ਦੇ ਬੱਚਾ ਲਾ ਕੇ ਐਨ ਥਣ ਇੱਕੋ ਜਿਹੇ ਕਰ ਜਾਂਦੀ, ਓਕੇ ਰਿਪੋਰਟ ਰਹੂਗੀ। ਬਾਕੀ ਸੂਈ ਮੈਂ ਆ, ਬਸ ਕਰ ਵੀਰੇ। ਤੇ 1.30 ਚੋਂ ਹਨਾ 500 ਜੋੜ, 15 ਕਿਲੋ ਦੁੱਧ ਤੱਕੜੀ ਵਾਲਾ।
1.30 500 ਛੋੜ ਉਹ ਮੁੱਲ। ਜੇ ਪਾਸਾ ਨਾ ਹੋਵੇ ਤਾਂ ਝੋਟੀ 2 ਲੱਖ ਦੀ ਆ।
ਵਾਕਿਆ ਜੀ,
ਜੇ ਪਾਸਾ ਨਾ ਹੋਵੇ 2 ਲੱਖ ਦੀ ਝੋਟੀ ਆ।
ਹਾਂ
ਪਾਸੇ ਕਰਕੇ 1.30 ਦੀ ਆ।
ਰੇਟ ਘਟ ਗਿਆ।
ਹਾਂ, ਪਾਸੇ ਕਰਕੇ ਉਹਦਾ 2 ਲੱਖ ਦੀ ਝੋਟੀ ਆ।
ਤੇ ਹੁਣ ਆਪਾਂ ਇਹਨੂੰ ਤੋੜ
ਪਸਮਾਈ ਹੈ ਝੋਟੀ।
ਤੇ ਦੁੱਧ 15 ਕਿਲੋ ਤਿਆਰ ਆ।
ਇਹ ਅੰਦਰੋਂ ਹੀ ਘੁਮਾ ਲਈਏ ਹੁਣ ਭਾਵਾਂ ਹਨਾ।
ਆ ਇਹਨੇ
ਵੀ ਸੱਜਣੋ ਦੁਬਾਰਾ ਤਾਂ ਤੋਰੀ ਆ ਕਿ ਹੁਣ ਵੇਖਿਓ, ਵੇਖੋ ਕੱਢੇ ਨਾ ਕਿੱਲੇ ਠੋਕ ਗਈ ਆ ਕਰਮਾਂ ਵਾਲੀ, ਜਿਉਂਦੀ ਰਵੇ।
ਉਹ
ਕਿਆ ਬਾਤ ਆ। ਬਾਕੀ ਸੱਜਣੋ ਦੁੱਧ ਵੀ ਜਦੋਂ 15 ਕਿਲੋ ਮੂੰਹ ਨਾਲ, ਮੈਂ ਫੇਰ ਵਾਰ-ਵਾਰ ਕਹਿਣਾ, ਜਦੋਂ ਕਹੀਏ ਨਾ ਉਦੋਂ ਕਹਿਣਾ ਆ ਤਾਂ ਸੌਖਾ ਲੱਗਦਾ, ਜਦੋਂ ਕੰਡੇ ਤੇ ਰੱਖੀਏ ਪਤਾ ਫੇਰ ਲੱਗਦਾ, ਕਿਉਂਕਿ ਵੱਡੀ ਗੱਲ ਹੁੰਦੀ ਆ। ਬੰਨ੍ਹ ਦੇ ਵੀਰ।
ਤੇ ਸ਼ਾਹ ਜੀ, ਆਪਣੀ ਉਹ ਬੱਲੀ ਝੋਟੀ ਨੀਲੀ ਰਾਵੀ ਦੀ ਜਿਹੜੀ ਪਰੇ ਖੜੀ ਆ, ਉਹਦਾ ਕੀ ਹਿਸਾਬ ਕਿਤਾਬ, ਕਿਹੜਾ ਸੂਆ ਉਹ?
ਹਾਂ, ਹਾਂਜੀ ਹਾਂਜੀ, ਇਹ ਦੂਜਾ ਸੂਆ ਝੋਟੀ ਜੇ,
ਦੂਸਰਾ ਸੂਆ ਝੋਟੀ,
ਦੂਜਾ ਸੂਆ ਝੋਟੀ ਆ, ਦੁੱਧ 12 ਕਿਲੋ ਤਿਆਰ ਹੈ ਹੁਣ।
12 ਕਿਲੋ ਦੁੱਧ 13 ਹੀ ਆ, 12 ਦੀ ਫੁੱਲ ਗਾਰੰਟੀ।
ਹੈਗਾ 13 12 ਕਿਲੋ ਗਰੰਟੀ ਆ, 12 12 ਫੁੱਲ ਗਰੰਟੀ। ਉਹ ਪੰਜਵੇਂ ਦਿਨ ਦੀ ਸੂਈ ਆ ਜੇ।
5 ਦਿਨਾਂ ਦੀ ਸੂਈ ਤੇ ਬੱਚਾ ਇਹਦੇ ਕੋਲੇ ਵੇਖਿਆ ਕੱਟਾ
ਬੱਚਾ ਇਹਦਾ ਹੈਗਾ ਜੇ ਕੱਟੀ ਆ, ਕੱਟੀ ਆ, ਕੱਟੀ ਆ।
ਕੱਟੀ ਕੱਟੀ ਆ। ਕਿਆ ਬਾਤ ਆ, ਇਹਦੇ ਕੋਲੇ ਵੀ ਆ ਗਈ ਕੱਟੀ ਨੀਲੀ ਰਾਵੀ ਦੀ, ਕੱਦ ਕੁੱਦ ਬਹੁਤ ਚੰਗਾ।
ਹਾਂ, ਨੀਲੀ ਰਾਵੀ ਦੀ ਝੋਟੀ ਆ ਵੀ, ਬਹੁਤ ਚੰਗਾ ਝੋਟੀ। ਥਾਣ ਲਾਉਂਦੀ ਪਹਿਲੇ ਸੂਏ ਦੁੱਧ 13 ਕਿਲੋ,
ਤੇ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ? ਪਹਿਲੇ ਸੂਏ ਝੋਟੀ ਨੇ ਦੁੱਧ 13 ਕਿਲੋ ਦਿੱਤਾ ਤੇ ਦੂਜਾ ਸੂਈ ਆ, ਹੁਣ 12 13 ਤਿਆਰ ਆ।
13 ਕਿਲੋ ਦੁੱਧ। ਹਾਂਜੀ ਹਾਂਜੀ, 12 13 12 ਕਿਲੋ ਖੁੱਲਾ ਤਿਆਰ ਆ, ਵੱਧ ਹੀ ਹੋਊਗਾ 12 ਤੋਂ ਖੁੱਲਾ ਤਿਆਰ।
12 ਕਿਲੋ ਖੁੱਲਾ ਦੁੱਧ ਤਿਆਰ ਆ। ਬੜੀ ਸੁੰਦਰ ਝੋਟੀ ਆ ਸੱਜਣੋ, ਵੱਡੇ ਕੱਦ ਕਾਠ ਦੀ ਤੇ ਕਿਆ ਬਾਤਾਂ, ਲੇਵਾ ਭਾਂਡਾ ਲੱਗਾ।
ਆ ਪੰਜਵੇਂ
ਬਾਕੀ ਤੁਹਾਨੂੰ ਮੈਂ ਬਾਹਰ ਚੈੱਕ ਕਰਾਉਣਾ, ਕੱਢ ਲੈ।
ਚੱਲ ਜੀ
ਲਓ ਵੀ ਸੱਜਣੋ, ਇੱਥੋਂ ਫੇਸ ਕੁਆਲਿਟੀ ਚੈੱਕ ਕਰਿਓ ਜਿਹੜੀ ਮੈਂ ਤੁਹਾਨੂੰ ਲੈ ਚੱਲੋ। ਮੰਨ ਕੇ ਚੱਲੋ ਵੀ 5 ਨੰਬਰ ਤੇ ਝੋਟੀ ਵਿਖਾ ਰਿਹਾ ਨਾ, ਵੇਖਿਓ ਲੇਵਾ ਭਾਂਡਾ ਤੁਰਦੀ ਕੱਟੀ ਦਾ, ਕੀ ਕਹਿਣੇ ਕੀ ਕਹਿਣੇ, ਐ ਲੱਗਾ ਹੋਇਆ।
4 ਨੰਬਰ ਤੇ।
ਵੇਖੋ ਕਿਆ ਬਾਤਾਂ ਹੈ ਨਾ, ਬਹੁਤ ਹੀ ਸੋਹਣਾ ਰੰਗ ਰੂਪ ਆ ਸੱਜਣੋ। ਤੇ ਇਸ ਵੇਲੇ ਦੁੱਧ 13 ਤੇ 12 ਜਿਹੜਾ ਤੁਸੀਂ ਆ ਕੇ ਚੋ ਲੈਣਾ ਉਹ ਵੇਖੀ ਪੈਰ ਨਾ ਮੈਦੇ ਮੇਰਾ ਸ਼ੇਰ, ਕੋਈ ਨਹੀਂ ਜਾਣਦੇ ਨੂੰ ਕਿਰਾ ਬੱਚੇ ਦਾ ਕਰੂਗੀ ਮਗਰ ਕੱਟੀ।
ਤਿਆਰ।
ਟੌਪ ਦਾ ਨਗੀਨਾ ਝੋਟੀ ਆ ਸੱਜਣੋ, ਕੋਈ ਦੋ ਰਿਆ ਨਹੀਂ। 15 ਦੁੱਧ ਚੋ ਸਕੋਗੇ ਜੇ ਫੁੱਲ ਸੇਵਾ ਕੀਤੀ ਤੁਸੀਂ। ਕਿਉਂ ਹਾਂ ਦੇ ਦੂਗੀ ਨਾ?
15 ਕਿਲੋ ਖੁੱਲਾ ਦਊਗੀ, 15 ਕਿਲੋ ਹੁਣ।
ਹਾਂ ਦੇਣਾ ਚਾਹੀਦਾ ਕਰਮ ਵਾਲੀ ਨੂੰ।
ਹਾਂ, ਹੁਣ 13 ਕਿਲੋ ਤਿਆਰ।
ਤੇ ਇਹਦਾ ਫਿਰ ਰੇਟ ਸ਼ਾਹ ਜੀ?
ਇਹਦਾ ਰੇਟ ਇੱਕ ਮੁੱਲ 140, ਇੱਕ 30 ਦੀ ਦੇ ਦਾਂਗੇ।
ਮੁੱਲ 140 ਤੇ 130 ਦੀ ਦੇ ਦਿਆਂਗੇ, ਉਹ ਚੋਂ ਪਿਆਰ ਮੁਹੱਬਤ ਹੋ ਜੂ, ਕਰ ਦਿਆਂਗੇ ਮਾਨਤਾਨ ਹਨਾ।
ਇੱਕ 30 ਦੇ ਦਾ 500 ਛੋਟ ਕਰ ਦਾਂਗੇ, ਕਰ ਦਾਂਗੇ ਮਾਨਤਾਨ। ਹਾਂ ਹਾਂਜੀ, ਝੋਟੀ ਬਹੁਤ ਚੰਗੀ, ਚਵਾਈ ਲੱਗੀ ਆ, ਰੋਕ ਰੋਕ ਦਾ ਥਣ ਬਣਾਉਂਦੀ ਆ, ਫੁੱਲ ਹੀ ਆ, 2 ਕਿਲੋ ਗਾੜੀ ਆ।
ਝੋਟੀ ਬਹੁਤ ਸੋਹਣੀ। ਅੱਛਾ, ਕਰਮ ਵਾਲੀ ਦੀ ਮਗਰ ਵੀ ਕੱਟੀ।
ਹਾਂ, ਪੰਜਵੇਂ ਦਿਨ ਦੀ ਸੂਈ ਆ, ਦੁੱਧ 12 ਕਿਲੋ ਤਿਆਰ ਆ।
ਫਿਰ ਇੱਕ ਇਹਦੇ 'ਚ ਇਹ ਖਾਸੀਅਤ ਰਹੂਗੀ, ਜੇ ਉਹ ਬੰਦਾ ਟੀਕਾ ਲਵਾ ਲੂ, ਉਹ ਜੇ ਬੱਚੇ ਵੀ ਲੈ ਲੂ, ਕਿਉਂਕਿ ਚੰਗੇ ਦੁੱਧ ਵਾਲੀ ਆ।
ਬੱਚੇ ਵੀ ਦੋ। ਹਾਂ, ਕੱਟੇ ਮਗਰ ਆ।
ਹੁਣ ਵੀ ਕੱਟੀ ਮਗਰ, ਗਾਂ ਵੀ ਕੱਟੀਆਂ ਦੇਊ।
ਹਾਂ, ਕੱਟੇ। ਹਾਂਜੀ ਹਾਂਜੀ,
ਤੇ ਅੱਗੇ ਇੱਕ ਆ ਗਈ ਸੱਜਣੋ ਜਿਹੜੀ ਤੁਹਾਨੂੰ ਇੱਧਰ 5 ਨੰਬਰ ਤੇ ਵਿਖਾਉਣ ਲੱਗੇ ਆ, ਵੇਖਿਓ ਉਹ 4 ਨੰਬਰ ਸੀਗੀ, ਇਹ ਵੀ ਕਿਆ ਬਾਤਾਂ ਸੱਜਣੋ। ਇਹ ਸੂਆ ਕਿਹੜਾ ਸ਼ਾਹ ਜੀ?
ਦੂਜਾ ਸੂਆ ਝੋਟੀ, 13 ਕਿਲੋ ਗਰੰਟੀ ਵਾਲਾ ਦੁੱਧ, 13 ਕਿਲੋ ਗਰੰਟੀ ਵਾਲਾ।
ਦੂਸਰਾ ਸੂਆ, 13 ਕਿਲੋ ਦੁੱਧ ਤੇ ਬੱਚਾ ਇਹਦੇ ਕੋਲੇ
ਹਾਂ, 13 ਕਿਲੋ ਦੁੱਧ ਤਿਆਰ।
ਕੱਟਾ ਕਿ ਕੱਟੀ?
ਕੱਟੇ ਮਗਰ ਆ, ਕੱਟੇ ਆ।
ਇਹਦੇ ਵੀ ਮਗਰ ਕੱਟੀ। ਤੁਹਾਡੀ ਕਿਸਮਤ ਕੰਮ ਕਰਦੀ, ਵੇਂਦੇ ਤੁਸੀਂ ਮੌਕੇ ਤੇ ਹੀ ਆ।
ਆ ਜਾ ਆ ਜਾ, 8ਵੇਂ ਦਿਨ ਦੀ ਸੂਈ ਆ।
ਇੱਕ ਦੇ ਮਗਰ ਹੀ ਕੱਟਾ ਨਿਕਲਿਆ ਨਹੀਂ, ਜਿੰਨੀਆਂ ਟੂਈਆਂ ਕੱਟੀਆਂ ਵਾਲੀਆਂ ਹੀ ਨਿਕਲੀਆਂ।
ਹਾਂਜੀ ਹਾਂਜੀ ਹਾਂਜੀ, 8 ਨਾ 8 ਦਿਨ ਦੀ, 8 13 ਕਿਲੋ ਦੁੱਧ ਤਿਆਰ
ਨਹੀਂ ਠੀਕ ਆ। 4 ਦਿਨਾਂ ਦੀ ਸੂਈ, 8 ਦਿਨ ਦੀ ਸੂਈ, 13 ਕਿਲੋ ਦੁੱਧ ਕਰਮ ਵਾਲੀ ਕੋਲੇ ਤਿਆਰ, ਦੂਜਾ ਸੂਆ।
ਤਿਆਰ, ਦੂਜਾ ਸੂਆ।
ਕਿਆ ਬਾਤ ਆ, ਚੋਣ ਚਾਣ ਦੀ ਇੱਕ ਨੰਬਰ।
ਚੋਣ ਮੈਂ ਕਹਿੰਦਾ ਲੱਗਦਾ ਨਹੀਂ ਇਹੋ ਜਿਹਾ।
ਅੱਛਾ ਕਿਆ ਲਿਆ ਵੀਰ, ਲਓ ਵੀ ਸੱਜਣੋ, ਮੋਹਰਾ ਦੀ ਵੇਖਿਓ, ਫੇਸ ਕੁਆਲਿਟੀ ਵੇਖੋ ਕੱਟੀ ਦੀ, ਕਿਆ ਬਾਤ।
ਹਾਂ, ਲੱਗਦਾ ਹੀ ਨਹੀਂ ਇਹੋ ਜਿਹਾ। ਛੋਟਾ ਬੱਚਾ ਚੋਵੇ।
ਤੇ ਬਾਕੀ ਨਾ ਹਾਂ, ਗੁੰਦੀ ਪਈ ਆ ਹਨਾ, ਵੇਲ ਵੂਲ ਬੜੀ ਚੰਗੀ ਸੱਜਣੋ, ਵੇਖੋ ਥਣ ਭਾਂਡਾ।
ਥਣ ਵਿਖਾਓ ਜਰਾ। ਥੱਲੇ ਵਿਖਾਓ ਪਹਿਲਾਂ। ਚੀਜ਼ ਥੱਲੇ ਵਿਖਾਓ।
ਹਾਂ, ਬਰੀਕੀਆਂ ਬਹੁਤ ਆ ਹਨਾ।
ਬਹੁਤ ਦੁੱਧ 13 ਕਿਲੋ ਦਾ ਗਰੰਟੀ ਵਾਲਾ ਨਾ।
ਇਹ ਫਿਰ ਦੁੱਧ ਹਜੇ ਕਿੱਥੇ ਚੱਲ ਜੂਗੀ ਗੇਮ ਇਹਦੀ?
ਦੁੱਧ 15 ਕਿਲੋ ਪਲੱਸ ਦਊਗੀ,
ਦੇ ਦੂਗੀ। ਲੇਵਾ ਭਾਂਡਾ ਚੰਗਾ, ਥਣ ਥੁਣ ਬੜਾ ਕੰਮ ਦਾ ਲੱਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਣ ਦਿਓ ਕਰਮਾਂ ਵਾਲੀ ਨੂੰ, ਜਾਣ ਦਿਓ। ਵੇਖੋ ਸੱਜਣੋ, ਹੈ ਨਾ ਕਿਆ ਬਾਤਾਂ। ਟੌਪ ਦੇ ਪਸ਼ੂ ਵਿਖਾਏ ਆ ਸੱਜਣੋ, ਥੋੜਾ ਗੈਪ ਤਾਂ ਜ਼ਰੂਰ ਪੈ ਗਿਆ ਵਿੱਚ ਤੇ, ਪਰ ਵਿਖਾਏ ਆ ਜਿਹੜੇ ਤੁਹਾਨੂੰ ਐ ਨਗੀਨੇ ਵਿਖਾਤੇ ਆ। ਤੇ ਇਹਦਾ ਫਿਰ ਰੇਟ ਸ਼ਾਹ ਜੀ?
ਇਹਦਾ ਰੇਟ ਮੁੱਲ ਜੋ ਮਰਜ਼ੀ ਕਰ ਲਓ, ਮੁੱਲ 1.30 ਦੇਣੀ 1.25 ਦੀ, 500 ਛੋੜ ਬਸ।
1.25 ਦੀ ਦੇਣੀ ਆ, ਜਿੱਥੋਂ 500 ਛੋੜ।
13 ਕਿਲੋ ਦੁੱਧ ਤਿਆਰ ਆ, 1.25।
ਦੁੱਧ ਤੇਰਾ ਤਿਆਰ, ਅਗਲਾ ਆ ਕੇ ਚੋ ਲੇ ਯਾਰ।
ਚੋ ਕੇ ਦੋ ਟਾਈਮ ਚੋ ਕੇ ਲੈ ਕੇ ਜਾਵੇ ਜਿਹੜਾ ਮਰਜ਼ੀ।
ਵਿਰਲਾ ਮੁਰਲਾ ਬਾਹਲੀਆਂ ਨਹੀਂ ਚੰਗੀਆਂ।
ਹਾਂ, ਮੈਂ ਕਹਿੰਦਾ ਬਹੁਤ ਚਵਾਈ ਲੱਗੀ ਹੈ ਕਦੇ
ਥਾਨ ਬਹੁਤ ਗੜਵੀ ਚਵਾਈ।
ਉਹ ਇੱਕ ਨੰਬਰ।
ਬਹੁਤ। ਮੈਂ ਬੱਚਾ ਲਾ ਦਿੰਦੇ ਆਪਾਂ।
ਕੋਈ ਨਹੀਂ, ਆਪਾਂ ਉਹ ਹਾਂ ਲਾ ਦਿਆਂਗੇ, ਕੋਈ ਚੱਕਰ ਨਹੀਂ।
ਹਾਂ, ਬੱਚਾ ਬੱਚਾ ਲਾ
ਵੇਖੋ ਸੱਜਣੋ, ਖੜੀਆਂ ਨਾ ਟੌਪ ਦੇ ਨਗੀਨੇ।
ਚਵਾਈ।
ਇੱਕ ਅੱਗੇ ਤੁਹਾਨੂੰ ਮੈਂਹ ਵਿਖਾਉਣੀ ਆ ਤੇ ਜਦੋਂ ਤੁਹਾਨੂੰ ਦੁੱਧ ਦੱਸਿਆ ਨਾ, ਤੁਹਾਡੀ ਰੂਹ ਖੁਸ਼ ਹੋਊਗੀ, ਵੇਖਣ ਨੂੰ ਨਹੀਂ ਲੱਗਣਾ ਤੁਹਾਨੂੰ। ਇਹਦਾ ਕੀ ਹਿਸਾਬ ਕਿਤਾਬ ਆ, ਗੱਲਾਂ ਬਾਤਾਂ ਆਈਆਂ ਹੋਈਆਂ।
ਇਹਦਾ ਹਿਸਾਬ ਕਿਤਾਬ ਜੀ 16 ਕਿਲੋ ਦੁੱਧ ਤਿਆਰ ਹੈ,
16 ਕਿਲੋ ਦੁੱਧ ਤਿਆਰ ਆ, ਠੀਕ ਆ।
ਤਿਆਰ ਆ ਇਸ ਟਾਈਮ। ਹਾਂਜੀ, ਫੁੱਲ 15 ਦੀ ਗਰੰਟੀ, ਦੋ ਟਾਈਮ ਚੋ ਗਏ।
ਤੇ 15 ਦੀ ਗਾਰੰਟੀ ਫੁੱਲ।
ਅੱਜ ਸੂਈ ਨੂੰ 20 ਦਿਨ ਹੋ ਗਏ ਆ।
20 ਦਿਨ ਸੂਈ ਨੂੰ ਹੋ ਗਏ, ਕੰਡਾ ਆਪਦਾ ਲਿਆ ਓਏ।
ਹਾਂ, ਕੱਟੀ ਮਗਰ ਆ, ਦੂਜਾ ਸੂਆ, ਦੂਜਾ ਸੂਆ, ਕੱਟੀ ਮਗਰ ਆ, ਕੱਟੀ ਹੈ।
ਦੂਜਾ ਸੂਆ ਕਿ ਤੀਜਾ? ਲਿਆਓ ਕੱਢਿਓ ਬਾਹਰ। ਮਗਰ ਇਹਦੇ ਵੀ ਕੱਟੀ, ਇਹਦੇ ਤੈਨੂੰ ਪਤਾ ਸੀ ਹਨਾ ਵੀ ਕੱਟੀ ਆ।
ਹਾਂ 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 ਹਾਂ,
ਨਹੀਂ ਠੀਕ ਆ ਫਿਰ।
ਉਹ ਮਈਆਂ ਆਉਂਦੀਆਂ ਨਾ ਜ਼ਿਆਦੀਆਂ ਇਹਨਾਂ ਬਾਅਦ
ਹਾਂ, ਨਹੀਂ ਖਿਆਲ ਰਹਿੰਦੇ। ਚਲੋ ਕੋਈ ਨਹੀਂ, ਦਾਤਾ ਐਂ ਚੱਲਦਾ ਰੱਖੇ।
ਬਸ ਬਸ।
ਵੇਖਿਓ ਸੱਜਣੋ, ਵੇਲ ਬਹੁਤ ਚੰਗੀ ਆ ਤੇ ਦੁੱਧ ਵਿਖਾਲਾ ਬਹੁਤ ਕਰਦੀ ਤੇ ਕਹਿੰਦੇ 15 ਕਿਲੋ ਤੱਕੜੀ ਦੇ ਰੱਖ ਦਿੰਦੀ ਆ। ਵੇਖੋ ਸੂਈ ਮੈਂਹ ਆ, ਤੁਸੀਂ ਚੋ ਸਕਦੇ ਆ।
ਹਾਂ, ਮਾੜੀ ਲਾ ਕੇ ਵੀਡੀਓ ਬਣਾਓ।
ਹਾਂ, ਵੇਲ ਵੂਲ ਸੋਹਣੀ ਆ, ਕੱਦ ਸੋਹਣਾ ਤੇ ਲੇਵਾ ਭਾਂਡਾ ਵੀ ਫਸੀ ਪਈ ਆ ਕਰਮਾਂ ਵਾਲੀ।
ਇਹ ਇਹਦੀ ਬਣਾਓ, ਸਹੀ ਦੇ ਖਿਲਾਫ ਤੇ ਮਜ਼ਾ ਖਿਲਾਫ
ਹਾਂ, ਨਹੀਂ ਨਹੀਂ, ਕੋਈ ਨਹੀਂ। ਵੇਖੋ ਸੱਜਣੋ, ਗਾਂਹ ਨੂੰ ਲੇਵਾ ਕਿੰਨਾ ਟੌਪ ਦਾ।
ਇਹਦੇ ਨਾਲ ਇਹ ਬੜੀ ਬਾਤ ਇਹਦੇ ਨਾਲ
ਬਾਕੀ ਦੁੱਧ ਵਾਲੀ ਮੈਂਹ ਆ। ਇਹ ਵੇਖੋ ਕਿਆ ਬਾਤਾਂ ਨਾ, ਵੇਖੋ।
ਘੋੜੇ ਕੱਟਦੀ ਏ।
ਹਾਂ,
ਦੋ ਦੋ ਟਾਈਮ ਚ ਹੋ ਗਏ
ਨਹੀਂ ਠੀਕ ਆ ਯਾਰ, ਇਹਦੀ ਤਸੱਲੀ ਫੁੱਲ ਜਮਾ। ਵੇਖੋ ਗਰੰਟੀਆਂ ਐ ਤਣੀ ਪਈ ਆ ਹਨਾ, ਨਾਲੇ ਕੋਈ ਦੋ
ਗਰੰਟੀ। ਹਾਂ ਹਾਂ
ਗਾਂ ਨੂੰ ਰੱਖਦੀ ਆ ਦੁੱਧ 15 ਕਿਲੋ ਚੋ ਕੇ ਲੈ ਜੇ ਜਿਹੜਾ ਮਰਜੀ।
ਹਾਂ, ਨਹੀਂ ਠੀਕ ਆ ਜੱਟਾ, ਵਾਕਿਆ ਹੀ
ਕਿਸੇ ਨੇ ਕਹਿਣਾ ਦੁੱਧ ਨਹੀਂ ਹੈਗਾ 15 ਕਿਲੋ, ਜਿਹੜਾ ਮਰਜੀ ਮੇਰਾ ਵੀਰ ਆ ਕੇ ਚੋ ਕੇ ਲੈ ਜੇ। ਧੱਕ ਜ਼ਰੂਰ ਗਾਂ ਨੂੰ ਰੱਖਦੀ ਆ।
ਵੀ ਸਵਾਦ ਫੇਰ। ਹਾਂ, ਬਾਕੀ ਐ ਨਹੀਂ
ਹਾਂਜੀ।
ਲੇਵਾ
ਗੱਲ ਕੋਈ ਹੈ ਨਾ
ਨਾ ਨਾ ਨਾ, ਇਹ ਨਾ ਕਿਹੋ ਕਿ ਮਨ ਦੇ ਵਿੱਚ ਕਿ ਲੇਵਾ ਬੜਾ, ਲੇਵਾ ਨਹੀਂ ਹੈਗਾ, ਦੁੱਧ ਨਹੀਂ ਹੋਊਗਾ।
ਲੇਵਾ ਲੇਵਾ ਦੇਵੇ ਤੇ ਲੱਗਦਾ ਜਿੱਦਾਂ 8 ਕਿਲੋ ਹੀ ਹੋਊਗਾ।
ਇਹ ਧੱਕ ਗਾਂ ਨੂੰ ਰੱਖਦੀ ਦੁੱਧ
ਹਾਂ,
ਯਾਰ, ਆਪਦੇ ਘਰੋਂ ਬਾਲਟੀ ਕੰਡਾ ਚੱਕੀ ਜਾਵੇ,
ਪੂਰਾ। ਬਾਲਟੀ ਲੈ ਆਵੇ ਬੰਦਾ, ਲੈ ਆਵੇ ਜਿਹਨੇ ਚੋਣੀ।
ਵਾਹ ਵਾਹ, ਆਪਣਾ ਕੰਡਾ ਲੈ ਆਵੇ, ਮਿਣ ਕੇ ਲੈ ਜੇ, ਇਹ ਤੇ ਕੋਈ ਗੱਲ ਹੀ ਨਹੀਂ ਹੈਗੀ।
ਮਿਣ ਕੇ ਲੈ ਜੇ, ਰੁਪਈਏ ਲਾਉਣੇ ਆ ਯਾਰ, ਜੇ ਜਾਂ ਅੰਨ ਪਾਣੀ ਖਾਣੇ ਹੋ ਜਾਂ ਖਵਾ ਵੀ ਦੇਵਾਂਗੇ, ਮੌਕਾ ਬਣ ਗਿਆ।
ਬਸ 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 ਵਾਹ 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 ਵਾਹ, ਬਸ ਜੀ, ਬਸ ਬਸ।
ਨਹੀਂ ਠੀਕ ਆ, ਧੰਨਵਾਦ। ਇਹੀ ਸੀ ਨਾ ਜਾਨਵਰ,
ਹਾਂਜੀ ਹਾਂਜੀ, ਛੇ ਨਾਲ ਹੀ ਆਪਣੇ ਕੋਲ।
ਓਕੇ ਰਿਪੋਰਟ।
ਉਹ
ਬਾਕੀ ਕੋਈ ਹੋਰ ਸੁਨੇਹਾ ਪੱਤਰ? ਹੁਣ ਚੜ੍ਹਦੀ ਕਲਾ ਨਾ,
ਚੜ੍ਹਦੀ ਕਲਾ, ਜਿਹੜਾ ਜਾ ਵੀਰ ਦੋ ਟਾਈਮ ਚੋ ਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਬਾਅਦ ਚ ਨਾ ਲਾਮਾ ਜਾਂ ਤੇਰੇ।
ਨਾ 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 ਨਾ, ਦੋ ਟਾਈਮ ਤਸੱਲੀ ਕਰੇ ਆਪਣੀ ਆਪਣਾ।
ਆਹੋ ਹਾਂ, ਨਹੀਂ ਠੀਕ ਆ।
ਉਹ
ਲਓ ਵੀ ਸੱਜਣੋ, ਇਹ ਤੁਹਾਨੂੰ ਐਨੀਮਲ ਵਿਖਾਤੇ ਆਪਾਂ ਸ਼ਹਿਰ ਦੇ, ਅੰਮ੍ਰਿਤਸਰ ਨਗਰ ਦੇ ਤੇ ਕਪੂਰ ਡੇਅਰੀ ਫਾਰਮ ਵਾਲੇ ਸੱਜਣਾ ਕੋਲੇ ਟੌਪ ਦੇ ਨਗੀਨੇ ਆਪਦੇ ਜਾਣੀ ਪਸ਼ੂ ਵਿਖਾਏ ਆ। ਤੇ ਜੇ ਚੰਗੀ ਚੀਜ਼ ਲੈਣੀ ਆ ਸੱਜਣੋ, ਥੋੜਾ ਬਹੁਤਾ ਪੈਸਾ ਤਾਂ ਯਾਰ ਖਰਚ ਹੋਣਾ ਹੀ ਆ, ਤੇ ਪਰ ਚੀਜ਼ਾਂ ਬਹੁਤ ਚੰਗੀਆਂ, ਆ ਕੇ ਵੇਖੋਗੇ ਤੁਹਾਡੇ ਪਸੰਦ ਆਉਣਗੀਆਂ। ਕਿਉਂਕਿ ਸੱਜਣੋ ਵੱਡੀ ਗੱਲ ਆ ਕਿ ਯਾਰ ਸਾਰੀਆਂ ਮਈਆਂ ਸੂਈਆਂ ਸਵਾਈਆਂ, ਗੱਭਣ ਦਾ ਅਗਲਾ ਕਹਿ ਦਿੰਦਾ ਮੈਂ 15 ਚੋਇਆ, ਇੱਥੇ ਤੁਸੀਂ ਆਪਦਾ ਕੰਡਾ ਤੱਕੜੀ ਲੈ ਕੇ ਆ ਕੇ ਵੀ ਚੋ ਸਕਦੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਜਿਹੜੀ ਝੋਟੀ ਦਾ
ਤੇ ਸ਼ਾਹ ਜੀ, ਇਹਦਾ ਰੇਟ ਆਪਾਂ ਵੀਡੀਓ ਦਾ ਤਾਂ ਐਂਡ ਕਰਤਾ ਸੀ,
ਇਹਦਾ ਰੇਟ ਭਾਵੇਂ ਜੋ ਮਰਜ਼ੀ ਕਰਾਓ, 1.35 ਦੇਣੀ ਆ।
ਉਹ ਕਰਦੇ ਲਾਸਟ ਵਾਲੀ ਆ।
30 ਦੀ,
ਹੈ
ਹਾਂ,
30 ਦੀ ਜਾਣ ਦੋ, 30 ਦੀ ਜਾਣ ਦੋ।
ਪੱਕੀ ਗੱਲ ਆ? 15 ਕਿਲੋ ਦੁੱਧ, ਬਾਪੂ ਨਾਰਾਜ਼ ਤਾਂ ਨਹੀਂ ਹੁੰਦਾ?
ਨਾ ਦੁੱਧ ਤੁਹਾਡੇ ਮੈਂ 1.5 ਲੱਖ ਦੀ ਆ,
ਨਾ ਨਾ, ਮੈਂ ਕਿਹਾ
ਅੱਛਾ,
ਪਰ ਜਿੰਨਾ ਦੁੱਧ ਹੈ 1.5 ਲੱਖ ਦੀ ਆ, ਪਰ ਜੋ ਮੁੰਡੇ ਨੇ ਕਿਹਾ ਤਾਂ ਠੀਕ ਆ।
ਇੱਕ 30 ਦੀ ਬਸ।
30 ਜੋ 500 ਛੋੜ ਜਾਓ।
ਆ ਜਾਓ ਖਿੱਚ ਕੇ ਮੀਟਰ ਹਨਾ।
ਆ ਜਾਓ, ਆ ਜਾਓ।
ਧੰਨਵਾਦ। ਠੀਕ ਆ ਸੱਜਣੋ, ਬੁਲਾ ਦਈਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।